ਹਾਂਜੀ ਭਾਜੀ, ਆਪਣਾ ਨਾਮ ਦੱਸ ਦਿਓ ਔਰ ਇਹ ਕੀ ਕੰਮ ਚੱਲ ਰਿਹਾ ਜੀ?
ਮੈਂ ਪੰਧੇਰ ਇਲੈਕਟ੍ਰੀਕਲ ਵਰਕਸ ਤੋਂ ਕੰਟਰੈਕਟਰ ਬੋਲ ਰਿਹਾ ਜੀ। ਜੋ ਕਿ ਮੈਨੂੰ ਗਰ- ਧਾਰੀਵਾਲ ਸਿਟੀ ਸ਼ਹਿਰ ਦਾ ਕੰਮ ਓਵਰਲੋਡ ਫੀਡਰ ਦਾ ਦੋ ਫੀਡਰਾਂ ਦੇ ਭਾਗਾਂ 'ਚ ਵੰਡਣ ਦਾ ਮਿਲਿਆ ਸੀ, ਉਸ ਦਾ ਕੰਮ ਜਿਹੜਾ ਜੰਗੀ ਪੱਧਰ ਤੇ ਚੱਲ ਰਿਹਾ ਜੀ। ਇੱਕ ਦੋ ਦਿਨਾਂ ਦੇ ਵਿੱਚ ਕੰਪਲੀਟ ਹੋ ਕੇ ਸ਼ਹਿਰ ਦੇ ਦੋ ਭਾਗ ਕੀਤੇ ਜਾਣਗੇ ਜੀ। ਲੋਕਾਂ ਦੀ ਸਹੂਲਤ ਵਾਸਤੇ ਕੰਮ ਹੋ ਰਿਹਾ ਜੀ। ਲੋਕਾਂ ਨੂੰ ਨਿਰਵਿਘਨ ਸਪਲਾਈ ਜਿਹੜੀ ਆ ਦੋ ਚਾਰ ਦਿਨ ਤੋਂ ਬਾਅਦ ਮਿਲਣੀ ਸ਼ੁਰੂ ਹੋ ਜਾਏਗੀ ਜੀ।
ਭਾਜੀ, ਇਹ ਅੱਗੇ ਵੀ ਤੁਸੀਂ ਕੋਈ ਕੰਟਰੈਕਟ ਇਦਾਂ ਦੇ ਲੈਂਦੇ ਹੋ ਦੂਜੇ ਸ਼ਹਿਰਾਂ 'ਚ?
ਸਾਡੇ ਕੋਲ ਅਸੀਂ ਪੰਦਰਾਂ ਸੋਲਾਂ ਸਾਲ ਦੇ ਗੁਰਦਾਸਪੁਰ ਸਰਕਲ 'ਚ ਕੰਮ ਕਰਦੇ ਹਾਂ ਜੀ। ਜ-
ਇਹ ਭਾਜੀ, ਜਿਹੜਾ ਲਗਾਤਾਰ ਅ, ਸ਼ਹਿਰ ਦੀ ਲਾਈਟ ਬੰਦ ਰਹਿੰਦੀ ਹੈ ਦਿਨ ਦੇ ਟਾਈਮ ਤੁਹਾਡੇ ਇਸ ਕੰਮ ਕਰਕੇ, ਇਹ ਕਿੰਨੇ ਕੁ ਦਿਨ ਹੋਰ ਸਿਲਸਿਲਾ ਚੱਲੇਗਾ?
ਬਸ ਜੀ, ਅੱਜ ਦਾ ਦਿਨ ਚੱਲੇਗਾ, ਵੱਧ ਤੋਂ ਵੱਧ ਇੱਕ ਅੱਧਾ ਦਿਨ ਹੋਰ ਜੀ।
ਇਹਦੇ ਨਾਲ ਕੀ ਅੱਗੇ ਜਿੱਦਾਂ ਗਰਮੀਆਂ ਦਾ ਮੌਸਮ ਆ ਰਿਹਾ ਵਾ, ਲੋਕਾਂ ਨੂੰ ਕੀ ਸਹੂਲਤ ਮਿਲਣ ਜਾ ਰਹੀ ਹੈ?
ਲੋਕਾਂ ਦੀ ਸਹੂਲਤ ਵਾਸਤੇ ਦੋ ਭਾਗਾਂ 'ਚ ਸ਼ਹਿਰ ਵੰਡ ਕੇ ਅੰਡਰਲੋਡ ਕੀਤਾ ਜਾਊਗਾ ਜੀ। ਅੱਧਾ ਸ਼ਹਿਰ ਇੱਕ ਫੀਡਰ ਤੇ ਚੱਲੇਗਾ, ਅੱਧਾ ਸ਼ਹਿਰ ਇੱਕ ਫੀਡਰ ਤੇ ਚੱਲੇਗਾ ਜੀ। ਕਾਨੂੰਨ ਨਿਰਵਿਘਨ ਸਪਲਾਈ ਮੁਹੱਈਆ ਕੀਤੀ ਜਾਏਗੀ ਜੀ। ਇਸ ਕਰਕੇ ਸਰਕਾਰ ਵੱਲੋਂ ਇਸ ਤੇ ਪੱਚੀ ਤੀਹ ਲੱਖ ਰੁਪਈਆ ਲਾ ਕੇ ਇਸ ਕੰਮ ਨੂੰ ਕੰਪਲੀਟ ਕੀਤਾ ਜਾ ਰਿਹਾ ਜੀ। ਇਹ ਫੀਡਰ ਜਿਹੜਾ ਐਕਸਐਲ ਪੀ ਡੇਢ ਸੌ ਐਮ ਐਮ ਦੀ ਪਾ ਕੇ ਸ਼ਹਿਰ ਨੂੰ ਨਿਰਵਿਘਨ ਸਪਲਾਈ ਦੇਣ ਵਾਸਤੇ ਕੰਮ ਚੱਲ ਰਿਹਾ ਜੀ।